Social media ਦਾ ਵੀ ਕੁਝ ਭਰੋਸਾ ਨਹੀਂ ਦੋਸਤੋ, ਜੋ ਕੁਝ ਮੁੱਦਾ ਮਿਲਦਾ ਚੱਕ ਲੈਂਦੇ ਨੇ। ਕੁਝ ਦਿਨ ਪਹਿਲਾਂ ਨਿਸ਼ਾ ਬਾਨੋ ਨੂੰ diljit dosanjh ਦੀ ਵਾਈਫ ਬਣਾ ਦਿੱਤਾ ਸੀ, ਜੋ ਕਿ ਇੱਕ ਰੋਲ ਸੀ ਚਮਕੀਲਾ ਮੂਵੀ ਦਾ। ਤੇ ਅੱਜ ਇਹਨਾਂ ਨੇ ਮੁੱਦਾ ਫੜਿਆ ਹੋਇਆ ਹੈ, Diljit is married to an Indian American, they have a son. ਤਾਂ ਦੋਸਤੋ, ਇਹ ਪੂਰਾ ਪੈਰਾਗ੍ਰਾਫ ਆ, ਤੁਸੀਂ ਪੜ੍ਹ ਸਕਦੇ ਹੋ। ਇਸ ਦੇ ਵਿੱਚ ਲਿਖਿਆ ਹੋਇਆ ਤੇ ਨਿਊਜ਼ ਚੈਨਲਾਂ ਤੇ, ਇੰਡੀਅਨ ਮੀਡੀਆ ਤੇ, ਸੋਸ਼ਲ ਮੀਡੀਆ ਤੇ, ਨੈਸ਼ਨਲ ਮੀਡੀਆ ਤੇ ਸਾਰਾ ਕੁਝ ਇਹੀ ਚੱਲ ਰਿਹਾ ਆ। ਹੁਣੇ ਹੁਣੇ ਤਾਜ਼ੀ ਖਬਰ ਆ ਇਹ, ਤਿੰਨ ਘੰਟੇ ਪਹਿਲਾਂ ਦੀ ਨਿਊਜ਼ ਆ, ਇੱਕ ਘੰਟੇ ਪਹਿਲਾਂ ਦੀ ਨਿਊਜ਼ ਆ, ਜਾ ਕੇ ਗੂਗਲ ਤੇ ਵੀ ਚੈੱਕ ਕਰ ਸਕਦੇ ਹੋ। ਹੁਣ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਆ, ਆਓ ਤੁਹਾਨੂੰ ਦੱਸਦੇ ਹਾਂ ਦੋਸਤੋ। ਜਦੋਂ diljit dosanjh ਨੇ ਕੈਰੀਅਰ ਸਟਾਰਟ ਕੀਤਾ ਸੀ ਤਾਂ diljit dosanjh ਨੇ ਆਪਣੀ ਪਰਸਨਲ ਲਾਈਫ ਨੂੰ ਅਲੱਗ ਰੱਖਿਆ ਸੀ ਮਿਊਜ਼ਿਕ ਲਾਈਫ ਤੋਂ। ਕਦੇ ਵੀ diljit dosanjh ਨੇ ਕੈਮਰੇ ਦੇ ਮੂਹਰੇ ਆਪਣੇ ਪਰਿਵਾਰ ਦਾ ਜ਼ਿਕਰ ਨਹੀਂ ਕੀਤਾ ਤੇ ਪਰਿਵਾਰ ਬਾਰੇ ਕੋਈ ਵੀ ਗੱਲ ਨਹੀਂ ਕੀਤੀ। ਹਰ ਇੱਕ ਬੰਦੇ ਦੀ ਆਪਣੀ ਪਰਸਨਲ ਲਾਈਫ ਹੁੰਦੀ ਆ, ਤਾਂ ਕਿਸੇ ਦਾ ਹੱਕ ਨਹੀਂ ਬਣਦਾ ਕਿ ਇੰਟਰਫੇਅਰ ਕੀਤਾ ਜਾਵੇ। ਬਾਕੀ ਨਿਊਜ਼ ਸੋਸ਼ਲ ਮੀਡੀਆ ਨੂੰ ਤਾਂ ਇੱਕ ਮੁੱਦਾ ਚਾਹੀਦਾ ਆ, ਜਦੋਂ ਮੁੱਦਾ ਮਿਲ ਜਾਂਦਾ ਹੈ ਤਾਂ ਬਸ ਫੜ ਲੈਂਦੇ ਨੇ ਉਸ ਨੂੰ। ਦਿਲਜੀਤ ਨੇ ਵੀ ਕਿਹਾ ਹੈ ਕਿ ਸੋਸ਼ਲ ਮੀਡੀਆ ਤਾਂ ਬਸ ਇੱਕ ਗੱਲ ਨੂੰ ਚੱਕ ਕੇ ਮੁੱਦਾ ਬਣਾ ਦਿੰਦਾ ਹੈ ਤੇ ਉਸ ਨੂੰ ਬ੍ਰੇਕਿੰਗ ਨਿਊਜ਼ ਬਣਾ ਦਿੰਦਾ ਆ। ਬਾਕੀ ਪੰਜਾਬੀਆਂ ਨੂੰ ਤਾਂ ਇਸ ਗੱਲ ਦਾ ਕਾਫੀ ਸਮੇਂ ਤੋਂ ਪਤਾ ਆ ਦੋਸਤੋ, ਬਾਕੀ ਹੁਣ ਹਿੰਦੀ ਮੀਡੀਆ ਨੂੰ ਹੁਣ ਪਤਾ ਲੱਗਿਆ ਤਾਂ ਉਹਨਾਂ ਨੇ ਅੱਜ ਗੱਲ ਨੂੰ ਚੱਕ ਕੇ ਵਾਇਰਲ ਕਰਤਾ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ diljit dosanjh ਦੇ ਵਿਆਹ ਅਤੇ ਮੁੰਡੇ ਬਾਰੇ ਪਹਿਲਾਂ ਕਿਸ ਕਿਸ ਨੂੰ ਪਤਾ ਸੀ ਤੇ ਹਿੰਦੀ ਮੀਡੀਆ ਵਾਲਿਆਂ ਨੂੰ ਅੱਜ ਪਤਾ ਲੱਗਿਆ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।